ਸੌ ਗਿਰੀਆਂ ਬਦਾਮ ਮੰਗਾਉਨੀਆਂ, ਸੌ ਗਿਰੀਆਂ, ਸੌ ਗਿਰੀਆਂ ਬਦਾਮ ਮੰਗਾਉਨੀਆਂ, ਤੇ ਕੁੱਟ ਕੁੱਟ ਪਾਵਾਂ ਚੂਰੀਆਂ ਮਾਏ, ਮਾਏ ਨੀ ਵੀਰ ਪਰਦੇਸ ਗਿਆ ਕਦ ਆਵੇ। ਕੱਲੀ ਹੋਵੇ ਨਾ ਵਣਾਂ ਦੇ ਵਿੱਚ ਲੱਕੜੀ, ਕੱਲੀ ਹੋਵੇ ਨਾ, ਕੱਲੀ ਹੋਵੇ ਨਾ ਵਣਾਂ ਦੇ ਵਿੱਚ ਲੱਕੜੀ, ਤੇ ਉਹਨੂੰ ਪਿਆ ਘੁਣ ਖਾਵੇ ਮਾਏ, ਮਾਏ ਨੀ ਵੀਰ ਪਰਦੇਸ ਗਿਆ ਕਦ ਆਵੇ। ਸੌ ਗਿਰੀਆਂ ਬਦਾਮ ਮੰਗਾਉਨੀਆਂ, ਸੌ ਗਿਰੀਆਂ, ਸੌ ਗਿਰੀਆਂ ਬਦਾਮ ਮੰਗਾਉਨੀਆਂ, ਤੇ ਕੁੱਟ ਕੁੱਟ ਪਾਵਾਂ ਚੂਰੀਆਂ ਮਾਏ, ਮਾਏ ਨੀ ਵੀਰ ਪਰਦੇਸ ਗਿਆ ਕਦ ਆਵੇ। ਕੱਲਾ ਹੋਵੇ ਨਾ ਜੰਗਲ ਵਿੱਚ ਰੁੱਖ ਨੀ, ਕੱਲਾ ਹੋਵੇ ਨਾ, ਕੱਲਾ ਹੋਵੇ ਨਾ ਜੰਗਲ ਵਿੱਚ ਰੁੱਖ ਨੀ, ਨੀ ਉਹਦੀ ਨਾ ਕੋਈ ਛਾਂ ਬਹਿੰਦਾ ਮਾਵੇਂ, ਮਾਵੇਂ ਨੀ ਵੀਰ ਪਰਦੇਸ ਗਿਆ ਕਦ ਆਵੇ। ਸੌ ਗਿਰੀਆਂ ਬਦਾਮ ਮੰਗਾਉਨੀਆਂ, ਸੌ ਗਿਰੀਆਂ, ਸੌ ਗਿਰੀਆਂ ਬਦਾਮ ਮੰਗਾਉਨੀਆਂ, ਤੇ ਕੁੱਟ ਕੁੱਟ ਪਾਵਾਂ ਚੂਰੀਆਂ ਮਾਏ, ਮਾਏ ਨੀ ਵੀਰ ਪਰਦੇਸ ਗਿਆ ਕਦ ਆਵੇ। ਕੱਲਾ ਹੋਵੇ ਨਾ ਵਣਾਂ ਦੇ ਵਿੱਚ ਵੀਰ ਨੀ, ਕੱਲਾ ਹੋਵੇ ਨਾ, ਕੱਲਾ ਹੋਵੇ ਨਾ ਵਣਾਂ ਦੇ ਵਿੱਚ ਵੀਰ ਨੀ, ਨੀ ਉਹਦੀ ਕੋਈ ਬਾਂਹ ਨਾ ਫੜੇ ਮਾਏ, ਮਾਏ ਨੀ ਵੀਰ ਪਰਦੇਸ ਗਿਆ ਕਦ ਆਵੇ, ਨੀ ਵੀਰ ਪਰਦੇਸ ਗਿਆ ਕਦ ਆਵੇ ਜੀ।
ਬਹੁਤ ਬਹੁਤ ਧੰਨਵਾਦ ਜੀ। ਇਹ ਬਹੁਤ ਹੀ ਪਿਆਰਾ ਜਿਹਾ ਵੀਰ ਦਾ ਗੀਤ ਹੈ। ਤੁਹਾਨੂੰ ਕਿਵੇਂ ਦਾ ਲੱਗਿਆ, ਲਾਈਕ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਹੋਰ ਨਵੀਂ ਵੀਡੀਓ ਦੇ ਨਾਲ। ਦਿਓ ਇਜਾਜ਼ਤ, ਧੰਨਵਾਦ।